ਹਾਂਜੀ ਦੋਸਤੋ, ਅੱਜ ਆਪਾਂ ਚੱਲੇ ਆਂ ਰਾਜਸਥਾਨ ਦੇ ਟੂਰ ਤੇ, ਠੀਕ ਹੈ ਜੀ। ਆਪਾਂ ਚੱਲੇ ਆਂ ਰਾਜਸਥਾਨ ਦੇ ਟ੍ਰਿਪ ਤੇ, ਪਹਿਲਾਂ ਬੀਕਾਨੇਰ, ਫਿਰ ਵਾਇਆ ਨਗੌਰ, ਫਿਰ ਆਪਾਂ ਜਾਣਾ ਜੋਧਪੁਰ, ਉਦੈਪੁਰ, ਉਸ ਤੋਂ ਬਾਅਦ ਵਾਪਸੀ ਤੇ ਫਿਰ ਆਪਾਂ ਜੈਸਲਮੇਰ, ਹਨਾ। ਤੇ ਆਪਾਂ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ ਹਨਾ, ਜਿਹੜੇ ਜਿਹੜੇ ਬੰਦੇ ਬੈਠੇ ਆਪਣੇ ਨਾਲ, ਆਹ ਮੁੰਡਾ ਇੱਕ ਬੈਠਾ ਆਪਣਾ ਤੇ ਸਿੰਮਾ ਸੰਧੂ, ਮਗਰਲੇ ਪਾਸੇ ਮੁੰਡਾ ਬੈਠਾ ਨਿਰਮਲ ਸੰਧੂ, ਇਧਰ ਗੁੱਠ 'ਚ ਲੱਗਿਆ ਹੋਇਆ ਪੁੱਤ ਮੇਰਾ ਗੁਰਵਿੰਦਰ ਸੰਧੂ, ਠੀਕ ਹੈ ਜੀ। ਤੇ ਬਾਕੀ ਆਪਾਂ ਪਲ ਪਲ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਆਪਾਂ, ਹਨਾ। ਜਿਹੜੀ ਕੋਈ ਗੱਲਬਾਤ ਆ ਨਾ, ਦੱਸਦੇ ਰਵਾਂਗੇ ਤੁਹਾਨੂੰ ਆਪਾਂ, ਚੰਗਾ।
ਟਰੈਕਟਰ ਤੇ ਨਾ ਚੜ੍ਹ।
ਟਰੈਕਟਰ ਤੇ ਚੜ੍ਹਨੀ ਤਾਂ ਹੌਲੀ ਹੌਲੀ ਚੜ੍ਹਾਵਾਂਗੇ ਹੀ। ਆ ਲੋ ਮੁੰਡਿਓ, ਹੁਣ ਆ ਗਏ ਫਰੰਟ ਤੇ। ਹੁਣ ਆਪਾਂ ਪਿੰਡੋਂ ਤੁਰ ਪਏ ਆ। ਅੱਜ ਤਰੀਕ ਕਿੰਨੀ ਹੋ ਗਈ ਆਏ?
7।
7 ਤਰੀਕ ਨੂੰ ਹੋ ਗਿਆ ਹਨਾ। ਆਪਾਂ ਨੂੰ ਵੱਜ ਗਿਆ 11:30, 11:30 ਵਜੇ ਆਪਾਂ ਪਿੰਡੋਂ ਤੁਰ ਪਏ ਆ। ਤੇ ਚਲੋ ਹੁਣ ਆਪਾਂ ਬਠਿੰਡਾ ਲੰਘ ਕੇ ਅਗਲੀ ਜਾਣਕਾਰੀ ਸਾਂਝੀ ਕਰਾਂਗੇ, ਹੁਣ ਡੱਬਵਾਲੀ ਦੇ ਨੇੜੇ ਜਾ ਕੇ। ਓਕੇ ਵੀ ਮਿੱਤਰੋ, ਮਿਲਦੇ ਆਂ ਅਗਲੀ ਵੀਡੀਓ 'ਚ। ਇਹ ਹਨੂਮਾਨਗੜ੍ਹ ਵੀ ਜਾਂਦੀ ਆ, ਅੱਗਾਂ ਬੀਕਾਨੇਰ।
ਇਹ ਸਾਡਾ ਨਵਾਂ ਵਲੌਗਰ ਉੱਠ ਰਿਹਾ, ਚੈਨਲ ਬੰਦੇ ਤੋਂ ਸਬਸਕ੍ਰਾਈਬ ਕਰ ਲਓ। ਨਵੇਂ ਵਲੌਗਰ ਦਾ ਨਾਂ ਕੀ? Manpreet Singh Brar.
Manpreet Singh Brar ਆਪਣਾ YouTube channel ਆ, Manpreet Singh Brar.
ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ।
ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੁਹਾਡੇ ਵਾਸਤੇ, ਬਹੁਤ ਵਧੀਆ ਜਾਣਕਾਰੀਆਂ ਮਿਲਣਗੀਆਂ ਹਨਾ ਆਪਣੇ ਚੈਨਲ ਤੇ। ਇਹ ਤਾਂ ਚਲੋ ਆਪਾਂ ਇੱਕ ਵੈਸੇ ਜਨਰਲ ਨੌਲੇਜ ਵਾਸਤੇ ਚੀਜ਼ ਪਾ ਰਹੇ ਹਾਂ। ਸੜਕਾਂ ਬਹੁਤ ਸੋਹਣੀਆਂ ਤੇ ਕੋਈ ਜੰਪ ਨਹੀਂ, ਕੋਈ ਕੁਛ ਨਹੀਂ, ਵੱਡੇ ਰੋਡ ਬਣੇ ਆ।
ਨਾਲੇ ਕੋਈ ਕੱਟ ਨਹੀਂ ਆਉਂਦਾ ਇਹਦੇ ਚ, ਮਤਲਬ ਕਿ ਜਿਹੜੇ ਇੱਕ ਵਾਰੀ ਜਿੱਥੋਂ ਚੜ੍ਹ ਗਏ ਸੜਕ ਤੇ ਮੁੜ ਕੇ ਮੇਰੇ ਹਿਸਾਬ ਨਾਲ ਹੀ ਜਾਣਾ ਨਾ।
ਹਾਂ, 6 ਲੇਨ ਆ, 6 ਲੇਨ, ਠੀਕ ਆ।
ਤੇ ਮੈਂ ਤਾਂ ਬਾਈ ਨੂੰ ਆਖਿਆ ਸੀ ਵੀ ਲੈਕਸਸ ਲੈ ਕੇ ਆਈਏ, ਪਰ ਇਹ ਆਂਹਦਾ ਵੀ ਫਿਰ ਤੇਲ ਦਾ ਆਪਾਂ ਨੂੰ ਔਖਾ ਹੋ ਜਾਣਾ।
6 ਲੇਨ ਆ, ਕਿਉਂਕਿ ਹੁਣ ਅਜੇ ਬੀਕਾਨੇਰ 223 ਕਿਲੋਮੀਟਰ ਪਿਆ। ਠੀਕ ਆ, ਬਾਕੀ ਚੱਲਦੇ ਜਾਂਦੇ ਆ। ਹਾਂਜੀ।
ਇੱਥੇ ਲਿਆ ਕੇ ਨਾ ਮਿੱਤਰੋ,
ਦੋ ਬੰਦੇ ਸੁੱਤੇ ਪਏ ਆ ਸਾਡੇ ਮਗਰ, ਹਨਾ।
ਕਿਸੇ ਦਿਨ ਗੱਡੀ ਲਿਆ ਕੇ ਭਜਾ ਕੇ ਵੇਖਣੀ ਇੱਥੇ ਭੈਣ ਚੋ ਵੀ ਕਿੰਨੇ ਯਾਰ ਵਲੌਗ, ਮੇਰੇ ਵਲੌਗ ਚ ਕਾਹਤੋਂ ਬੋਲੀ ਜਾਂਦੇ?
ਦੋ ਬੰਦੇ ਸੁੱਤੇ ਪਏ ਸੀ ਮਗਰ। ਯਾਰ ਤੇਰੇ ਵਲੌਗ ਦੇ ਵਿੱਚ ਹੁਣ ਤੇ ਮੇਰੇ ਵਲੌਗ ਦੇ ਵਿੱਚ ਵੰਡਿਆ ਕੋਈ ਦੱਸ, ਹੈਂ?
ਯਾਰ 200 200 ਤੇ ਤਾਂ ਲਾ ਕੇ ਵੇਖਣੀ ਆਪਾਂ, 300 ਤੱਕ ਮੀਟਰ ਲਾ ਕੇ ਵੇਖਣਾ ਲੈਕਸਸ ਦਾ।
ਚਲੋ ਬਈ ਅਗਲੇ ਵਲੌਗ 'ਚ ਫੇਰ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਲਓ ਵੀ ਆਪਾਂ ਪਹੁੰਚ ਗਏ ਆ ਬੀਕਾਨੇਰ। ਹੁਣ ਆਪਾਂ ਇੱਥੋਂ ਦਾ ਕਿਲ੍ਹਾ ਦੇਖਾਂਗੇ ਜੇ ਖੁੱਲ੍ਹਿਆ ਹੋਇਆ ਤਾਂ, ਵੀ ਉੱਥੋਂ ਦਾ ਟਾਈਮ ਟੇਬਲ ਕੀ ਆ, ਹਨਾ ਜੀ। ਜੇ ਖੁੱਲ੍ਹਿਆ ਹੋਇਆ ਤਾਂ ਫਿਰ ਆਪਾਂ ਕਿਲ੍ਹਾ ਦੇਖਾਂਗੇ ਤੇ ਅੱਜ ਦਾ ਸਟੇ ਆਪਾਂ ਕਰਾਂਗੇ ਬੀਕਾਨੇਰ। ਠੀਕ ਹੈ ਜੀ।
ਕਿੱਡਾ ਵਧੀਆ ਬਣਾਇਆ।
ਅੱਜ ਦਾ ਸਟੇ ਆਪਾਂ ਕਰਾਂਗੇ ਬੀਕਾਨੇਰ। ਆਹ ਦਿਖਾਉਣਾ ਤੁਹਾਨੂੰ ਮੈਂ ਇੱਕ ਆਵੇ ਆ ਕੀ ਖੜਾ।
ਇੱਥੇ ਕੋਈ ਭਾਈ ਸ਼ਹੀਦ ਹੋਇਆ ਇੱਥੇ, ਉਹ ਜਿਵੇਂ ਆਪਣੇ ਉਹ ਲੰਗਿਆਣੇ ਨਹੀਂ ਹੋਇਆ ਬਾਘੇ ਪੁਰਾਣੇ ਕੋਲੇ ਸ਼ਹੀਦ ਕੋਈ, ਜਹਾਜ਼ ਡਿੱਗ ਕੇ, ਜਹਾਜ਼ ਡਿੱਗ ਕੇ ਉਵੇਂ ਸ਼ਹੀਦ ਹੋਇਆ ਹੋਇਆ ਇੱਥੇ।
ਹਾਂ, ਉਹ ਟੈਂਕ। ਆ ਜਹਾਜ਼ ਡਿੱਗ ਕੇ ਕੋਈ ਕੈਪਟਨ ਚੰਦਰ ਚੌਧਰੀ ਆ ਕੋਈ।
ਹਾਂ।
ਉਹ ਜਹਾਜ਼ ਤੇ ਸ਼ਹੀਦ ਹੋਇਆ ਸੀਗਾ ਤੇ ਉਹ ਉਦਾਂ ਜਹਾਜ਼ ਵੀ ਖੜਾ।
ਉਹ ਬੋਤਾ ਤੇ ਉਹ ਵੇਖੀ, ਉਹ ਕਿੱਡੀਆਂ ਵਧੀਆ ਵਿਊ ਜੇ, ਉਹ ਦੇਖੀ ਇੱਧਰ। ਚਲੋ, ਉਹ ਵੇਖੀ ਕਿੱਡੇ ਵਧੀਆ ਹੋਵੇ ਤੇ ਮੈਂ ਦਿਖਾ ਦਿੰਦਾ।
ਤੇ ਆ ਵਧੀਆ ਵਿਊ ਆ ਇੱਥੋਂ ਦਾ।
ਮੇਰਾ ਕਿਲ੍ਹਾ ਇੱਧਰ ਤਾਂ ਨਹੀਂ ਕਿਤੇ?
ਨਹੀਂ,
ਅਜਮੇਰ, ਜੋਧਪੁਰ ਆ ਰਿਹਾ, ਅਜਮੇਰ 278।
ਹਾਂ, ਲਓ ਵੀ, ਹੁਣ ਆਪਾਂ ਬੈਠੇ ਆ ਬੀਕਾਨੇਰ, ਹਨਾ, ਇੱਥੇ ਗੋਪਾਲ ਵਾਲਿਆਂ ਦਾ ਰੈਸਟੋਰੈਂਟ ਆ ਤੇ ਬਸ ਹੁਣੇ ਪਹੁੰਚੇ ਸੀ ਆਪਾਂ ਇੱਥੇ ਤੇ ਕੁਝ ਖਾਣ ਪੀਣ ਵਾਸਤੇ। ਪਹਿਲਾਂ ਕਿਲ੍ਹਾ ਦੇਖਿਆ, ਕਿਲ੍ਹਾ ਬੰਦ ਹੋ ਗਿਆ ਸੀ ਇੱਥੋਂ ਦਾ ਤੇ ਉਹਦੀ ਐਂਟਰੀ ਬੰਦ ਹੋ ਗਈ, 4:30 ਤੋਂ ਲੇਟ ਹੋ ਗਏ ਸੀ ਤੇ ਸਵੇਰ ਦੇ ਚੱਲੇ ਹੋਏ ਸੀ। ਰਸਤੇ 'ਚ ਮਾੜਾ ਮੋਟਾ ਜਿਹੜਾ ਰੋਡ ਹੈਗੀ ਨਾ, ਉਹ ਭਾਰਤਮਾਲਾ ਰੋਡ ਆ, ਬੜਾ ਜਿਹੜਾ ਵੱਡਾ ਰੋਡ ਆਉਂਦਾ ਹਨਾ, ਜਿਹੜਾ ਸਿੱਧਾ ਜਾਮਨਗਰ ਜਾਂਦਾ। ਉਹਦੇ ਉੱਤੇ ਜੇ ਮੈਂ ਗੱਲ ਕਰਾਂ, ਕੋਈ ਵੱਡਾ ਕੋਈ ਰੈਸਟੋਰੈਂਟ ਜਾਂ ਹੋਟਲ ਵਗੈਰਾ ਨਹੀਂ ਕੋਈ ਆਉਂਦਾ। ਉਹ ਨਿੱਕੀਆਂ ਨਿੱਕੀਆਂ ਦੁਕਾਨਾਂ ਜਿਹੀਆਂ ਆਉਂਦੀਆਂ ਤੇ ਉੱਥੇ ਆਪਾਂ ਨਾਰਮਲ ਚਾਹ ਪਾਣੀ ਲੈ ਸਕਦੇ ਹਾਂ। ਜੇ ਆਪਾਂ ਕੋਈ ਫੂਡ ਵਗੈਰਾ ਖਾਣਾ ਤਾਂ ਉੱਥੇ ਮਿਲਦਾ ਨਹੀਂ ਹਨਾ। ਤੇ ਹੁਣ ਆਪਾਂ ਇੱਥੇ ਪਹੁੰਚੇ ਸੀ ਕਿਲ੍ਹਾ ਦੇਖ ਕੇ ਤੇ ਹੁਣ ਆਪਾਂ ਬੈਠੇ ਸੀ ਆਹ ਇੱਥੇ। ਬਾਕੀ ਤੁਹਾਨੂੰ ਮੈਂ ਇੱਥੋਂ ਦਾ ਵਿਊ ਦਿਖਾ ਦਿੰਦਾ ਤੇ ਤੁਸੀਂ ਵੀ ਦੇਖ ਲਓ ਜੀ, ਠੀਕ ਆ। ਤੇ ਆਹ ਸਾਡਾ ਇੱਕ ਮੁੰਡਾ ਨਾਲ ਇੱਧਰ ਹੋਰ ਬੈਠਾ। ਜਿਹੜੇ ਉਹ ਬੰਦੇ ਬੋਲੀ ਜਾਂਦੇ, ਉਹ ਕੀ ਕਹਿੰਦੇ ਜਿਹੜੇ ਗੋਰੇ ਬੈਠੇ ਆ?
ਵਾਸ਼ਨਾਵਾ ਸ਼ੋਲੋ ਖੁਸ਼ੀ।
ਹੈ?
ਚਲੋ ਕੋਮਲਾ ਆਸ਼ਾ ਇਹ ਹਾਂ।
ਅੱਛਾ।
ਹਾਂ।
ਓਕੇ, ਠੀਕ ਹੈ। ਇਹ ਨਾ ਉਹਨਾਂ ਦੀ ਗੱਲ ਕਰਦਾ ਕਿਉਂਕਿ ਬਾਈਆਂ ਨੇ, ਇਹ ਗੋਰੇ ਬੈਠੇ ਆ, ਠੀਕ ਹੈ ਜੀ, ਇਹ ਗੋਰੇ ਬੈਠੇ ਆ, ਕੁਝ ਗੋਰੇ ਬਾਹਰ ਬੈਠੇ ਆ। ਇਹ ਸੈਲਾਨੀ ਜਿਹੜੇ ਆਉਂਦੇ ਨਾ, ਘੁੰਮਣ ਆਉਂਦੇ ਸੈਲਾਨੀ ਇੱਥੇ, ਤੇ ਉਹ ਬੈਠੇ ਹੋਏ ਆ ਹਨਾ। ਤੇ
भाई, अपने पास सिम ओपनर होगा? जैसे यहाँ पे सिम निकालना है हमने, वो पिन सा होगा कोई चीज इस पे?
ਇਹ ਜਿਹੜੇ ਗੋਰੇ ਆਏ ਆ, ਕਿੱਥੋਂ ਆਏ ਆ ਇਹ? ਨਹੀਂ ਨਹੀਂ, ਜੈਸਲਮੇਰ ਸੇ ਆਇਆ ਹੈ। ਨਹੀਂ ਨਹੀਂ, ਪਿੱਛੋਂ ਕਿੱਥੋਂ ਆਏ ਹੈ, ਕਿੱਥੋਂ ਦੇ ਰਹਿਣ ਵਾਲੇ?
कहाँ से आए? हिंदी में बहुत करो ना उसके साथ।
कहाँ के रहने वाले हैं ये?
Canada, America.
हैं? गाइड से पूछेंगे उन, आप नहीं पूछ सकते उनसे। ਤੁਹਾਨੂੰ पता है जो गोरे आए हैं वो कहाँ से आए हैं, वो आपको भी नहीं मालूम?
भाईजान।
हाँ, गाइड।
ये सिम ओपनर होगा आपके पास? पिन कोई होगी पतली सी, यहाँ पे डाल के सिम निकालना है।
ਹਾਂਜੀ, ਸਵੇਰ ਦਾ ਟਾਈਮ ਹੋ ਗਿਆ 9:30, ਹੁਣੇ ਤਿਆਰ ਹੋ ਕੇ ਹਟੇ ਆ। ਸਟੇ ਕੀਤਾ ਸੀ ਬੀਕਾਨੇਰ, ਠੀਕ ਹੈ। ਸਵੇਰ ਦਾ ਟਾਈਮ ਆ ਤੇ ਬ੍ਰੇਕਫਾਸਟ ਕਰਨ ਲੱਗੇ ਆ ਹੁਣ, ਸਵੇਰ ਦਾ ਟਾਈਮ, ਠੀਕ ਹੈ। ਬ੍ਰੇਕਫਾਸਟ ਹੋਣ ਲੱਗਾ, ਉਸ ਤੋਂ ਬਾਅਦ ਚ ਫਿਰ ਅੱਜ ਸ਼ਾਮ ਨੂੰ ਪਹੁੰਚਾਂਗੇ ਆਪਾਂ ਉਦੈਪੁਰ, ਵਾਇਆ ਨਗੌਰ, ਤੇ ਫਿਰ ਉਦੈਪੁਰ ਪਹੁੰਚਾਂਗੇ ਸ਼ਾਮ ਨੂੰ, ਠੀਕ ਹੈ। ਤੇ ਹੁਣ ਬ੍ਰੇਕਫਾਸਟ ਕਰਨ ਲੱਗੇ ਆ, ਦੇਖ ਲਓ।
ਗਿਲਾਸ ਦਾ ਨਾ ਲੋ।
ਓਕੇ, ਇਹਨਾਂ ਨੂੰ ਜ਼ਿਆਦਾ ਭੁੱਖ ਲੱਗੀ ਆ, ਮੇਰੇ ਤੋਂ ਪਹਿਲਾਂ ਜਲਦੀ ਜਲਦੀ ਲਾ ਕੇ।
ਤਾਰ ਕੇ ਮੈਂ ਨਾਲ ਆਪਾਂ ਰੋਟੀ
ਲਓ ਵੀ, ਹੁਣ ਆਪਾਂ ਰੁਕੇ ਸੀਗੇ ਜੋਧਪੁਰ, ਹਨਾ, ਜੋਧਪੁਰ ਰੁਕੇ ਸੀਗੇ ਤੇ ਇਹਨਾਂ ਦੇ ਆਪਾਂ ਪੀਜ਼ਾ ਖਾਧਾ ਹੁਣ। ਤੇ ਪੀਜ਼ਾ ਖਾ ਕੇ, ਕੁਝ ਹੋਰ ਨਿੱਕਾ ਮੋਟਾ ਸਮਾਨ ਖਾ ਪੀ ਕੇ ਤੇ ਹੁਣ ਆਪਾਂ ਇੱਥੋਂ ਤੁਰਨ ਲੱਗੇ ਸੀਗੇ। ਤੇ ਅੱਜ ਆਪਾਂ ਸਵੇਰੇ ਚੱਲੇ ਸੀ ਬੀਕਾਨੇਰ ਤੋਂ ਵਾਇਆ ਨਗੌਰ, ਨਗੌਰ ਤੋਂ ਜੋਧਪੁਰ।
Hello friends, how are you?
ਧੁੱਪ ਵੀ ਬਹੁਤ ਆ, ਗਰਮੀ ਵੀ ਬਹੁਤ ਆ, ਗਰਮੀ ਬਹੁਤ ਆ, ਧੁੱਪ ਵੀ ਬਹੁਤ ਆ। ਇਹ ਆ ਗਿਆ ਜੋਧਪੁਰ, ਬਹੁਤ ਸੋਹਣਾ ਸ਼ਹਿਰ ਆ ਵੈਸੇ ਇਹ ਵੀ, ਹਨਾ। ਤੇ ਜੋਧਪੁਰ ਆ ਗਿਆ। ਜੋਧਪੁਰ ਤੋਂ ਅੱਗੇ ਹੁਣ ਆਪਾਂ ਜਾਣਾ, ਜੋਧਪੁਰ ਤੋਂ ਅੱਗੇ ਹੁਣ ਆਪਾਂ ਜਾਣਾ ਉਦੈਪੁਰ। ਹਜੇ 270 ਕੁ ਕਿਲੋਮੀਟਰ ਦੇ ਕਰੀਬ ਹੈ, 4 ਤੋਂ 5 ਘੰਟੇ ਦਾ ਸਫ਼ਰ ਆ ਹਜੇ ਅੱਗੇ, ਠੀਕ।
ਹਾਂਜੀ, ਲਓ ਬਈ, ਤੜਕੇ ਦੇ ਚੱਲੇ ਸੀ ਹਨਾ ਆਪਾਂ, ਤੇ ਹੁਣ ਆਪਾਂ ਪਹੁੰਚ ਗਏ ਆ ਉਦੈਪੁਰ। ਹਜੇ ਵੈਸੇ ਪਹੁੰਚੇ ਨਹੀਂਗੇ, ਉਦੈਪੁਰ ਪਹੁੰਚਣ ਵਾਲੇ ਆ। ਹਜੇ ਵੀ ਪਿਆ, ਰੱਬ ਤੁਹਾਡਾ ਭਲਾ ਕਰੇ, 90-95 ਕਿਲੋਮੀਟਰ ਹਜੇ ਉਦੈਪੁਰ ਪਿਆ। ਪਰ ਇੱਕ ਇਹ ਆ ਵੀ ਇੱਧਰ ਨਾ ਗਾਵਾਂ ਬਹੁਤ ਆ ਯਾਰ, ਅਵਾਰਾ ਪਸ਼ੂ ਬਹੁਤ ਜ਼ਿਆਦੇ ਆ, ਠੀਕ ਆ। ਆ ਦੇਖੋ, ਇੱਧਰ ਨਾ ਪਹਾੜੀ ਏਰੀਆ ਸ਼ੁਰੂ ਹੋ ਗਿਆ ਵੇ, ਤੇ ਪਹਾੜੀ ਏਰੀਆ ਸ਼ੁਰੂ ਹੋ ਗਿਆ ਤੇ ਮੈਨੂੰ ਲੱਗਦਾ ਕਿ ਬੰਦੇ ਜੇ ਵਾਹਵਾ ਇਕੱਠੇ ਹੋਏ ਖੜੇ ਆ, ਰੱਬ ਨਾ ਮਾਰੇ ਐਕਸੀਡੈਂਟ ਹੋਇਆ ਲੱਗਦਾ ਮੈਨੂੰ, ਹੈਂ। ਤੇ ਚਲੋ ਸੱਟ ਸੁੱਟ ਤੋਂ ਬਚ ਗਏ ਆਵੇ ਹਨਾ, ਮੋਟਰਸਾਈਕਲ ਬੜਾ ਭੈੜਾ ਡਿੱਗਿਆ, ਚਲੋ ਰੱਬ ਭਲਾ ਕਰੇ। ਤੇ ਆ ਪਹਾੜੀ ਏਰੀਆ ਸ਼ੁਰੂ ਆ ਹਨਾ, ਪਿੱਛੇ ਬਹੁਤ ਵੱਡੇ ਵੱਡੇ ਪਹਾੜ ਸੀਗੇ, ਫਿਰ ਉੱਥੋਂ ਹਨਾ ਗੱਡੀ ਵੀ ਚਲਾਉਣੀ ਸੀ ਕਿਉਂਕਿ ਹਨੇਰਾ ਕਾਫੀ ਹੋਈ ਜਾਂਦਾ ਸੀਗਾ।
ਤੇ ਬਾਕੀ ਤੁਸੀਂ ਬਾਈ ਨੂੰ ਸਨੈਪਚੈਟ ਤੇ ਐਡ ਕਰ ਲਓ, ਸਟ੍ਰੀਕਾਂ ਜ਼ਿਆਦੀਆਂ ਉੱਥੇ ਹੀ ਬਾਈ ਪਾਉਂਦਾ ਵੱਡੇ ਵੱਡੇ ਪਹਾੜਾਂ ਦੀਆਂ, ਉੱਥੇ ਮੇਨ ਵਲੌਗ ਮਿਸ ਕਰਤਾ।
ਬਿਲਕੁਲ, ਬਿਲਕੁਲ, ਬਿਲਕੁਲ। ਆ ਦੇਖੋ।
ਬਾਈ, ਆਪਦੀ ਆਈਡੀ ਤਾਂ ਦੱਸੋ ਨਾ ਵਿੱਚ।
ਆ ਦੇਖੋ, ਵੱਡੇ ਵੱਡੇ ਪਹਾੜ ਸ਼ੁਰੂ ਹੋ ਗਏ ਆ। ਕਹਿਣ ਦਾ ਭਾਵ ਹੁਣ ਆਪਾਂ ਪਹਾੜ ਦੀ ਜਮਾਂ ਚੋਟੀ ਤੇ ਫਿਰਦੇ ਆ ਉੱਥੇ ਹਨਾ। ਤੇ ਬਾਕੀ ਆਪਾਂ ਗਾਂਹ ਵਾਲਾ ਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਮੈਂ ਬਾਹਲਾ ਲੰਮਾ ਚੌੜਾ ਨਹੀਂ ਗੱਲ ਕਰਦਾ ਹੁੰਦਾ ਹਨਾ, ਹਰੇਕ ਬੰਦੇ ਕੋਲ ਓਨਾ ਕੁ ਟਾਈਮ ਹੈਗਾ ਵੀ ਐਵੇਂ ਫਾਲਤੂ ਐਨਰਜੀ ਨਹੀਂ ਵੇਸਟ ਕਰਦਾ ਹੁੰਦਾ, ਮੇਰੀ ਆਦਤ ਆ ਇਹ, ਠੀਕ ਆ। ਤੇ ਬਾਕੀ ਅੱਗੇ ਦਾ ਵਿਊ ਵੀ ਤੁਹਾਨੂੰ ਦਿਖਾਊਂਗਾ।
ਮੈਨੂੰ ਯਾਰ ਫਿਰ
ਹਾਂਜੀ, ਸਵੇਰ ਦਾ ਟਾਈਮ ਆ ਤੇ ਆਪਾਂ ਬੈਠੇ ਆ ਉਦੈਪੁਰ, ਠੀਕ ਆ। ਹੁਣੇ ਰੈਡੀ ਹੋ ਕੇ ਬੈਠੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਲੇਕ ਵਗੈਰਾ ਹੈਗੀਆਂ ਉਹ ਘੁੰਮਣ ਜਾਵਾਂਗੇ। ਹੁਣ ਇੱਕ ਵਾਰੀ ਬ੍ਰੇਕਫਾਸਟ ਕਰਨ ਵਾਸਤੇ ਬੈਠੇ ਸੀਗੇ ਤੇ ਇਹ ਨਾਲ ਆਪਣੇ ਸਾਥੀ, ਠੀਕ ਹੈ ਜੀ। ਤੇ ਜਿਹੜਾ ਇੱਥੋਂ ਦਾ ਤੁਸੀਂ ਵਿਊ ਤੁਹਾਨੂੰ ਦਿਖਾ ਰਹੇ ਆ, ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਅਪਡੇਟ ਆ ਤੁਹਾਨੂੰ ਉਹ ਦਿਖਾਵਾਂਗੇ। ਬੜਾ ਵਧੀਆ ਵਿਊ ਆ, ਠੀਕ ਹੈ ਜੀ, ਜਿੱਥੇ ਆਪਾਂ ਸਟੇ ਕੀਤਾ। ਤੇ ਬਾਕੀ ਉਸ ਤੋਂ ਬਾਅਦ ਦੇ ਵਿੱਚ ਫਿਰ ਤੁਹਾਨੂੰ ਅਗਲਾ ਮਾਹੌਲ ਦਿਖਾਵਾਂਗੇ। ਜਿਹੜਾ ਸਫ਼ਰ ਆ ਕਾਫੀ ਲੰਮਾ ਬਣ ਜਾਂਦਾ, ਜਿਹੜਾ ਟੂਰ ਆ ਘੱਟੋ ਘੱਟ ਇੱਕ ਹਫ਼ਤੇ ਦਾ ਹੋਣਾ ਚਾਹੀਦਾ। ਸਾਡੇ ਕੋਲ ਸਮਾਂ ਥੋੜ੍ਹਾ ਸੀਗਾ ਤੇ ਅਸੀਂ ਤਾਂ ਫਿਰ ਥੋੜ੍ਹੇ ਦਿਨਾਂ ਲਈ ਆਏ ਸੀਗੇ। ਤੇ ਜੇ ਆਪਾਂ ਇੱਕ ਹਫ਼ਤੇ ਲਈ ਆਈਏ ਫਿਰ ਖੁੱਲ੍ਹਾ ਡੁੱਲ੍ਹਾ ਟਾਈਮ ਹੁੰਦਾ। ਜੇ ਮੈਂ ਗੱਲ ਕਰਾਂ ਵੀ ਕੱਲ੍ਹ ਗੱਡੀ ਦਾ, ਜਦੋਂ ਆਪਾਂ ਗੱਡੀ ਚਲਾਈ ਆ, ਸਫ਼ਰ ਕੀਤਾ, ਜ਼ਿਆਦਾ ਲੰਮਾ ਸਮਾਂ ਗੱਡੀ ਚਲਾਉਣੀ ਪਈ। ਸਵੇਰੇ ਅਰਲੀ ਮਾਰਨਿੰਗ ਨਿਕਲੇ ਸੀਗੇ, ਬ੍ਰੇਕਫਾਸਟ ਕਰਕੇ, ਉਸ ਤੋਂ ਬਾਅਦ ਚ ਰਾਤ ਤਕਰੀਬਨ 9:30 ਵੱਜ ਗਏ ਸਾਨੂੰ ਹਨਾ, ਵੀ ਇੱਥੇ ਆਪਦੇ ਐਡਜਸਟਮੈਂਟ ਕਰਦੇ ਨੂੰ, ਹੋਟਲ ਵਗੈਰਾ ਬੁਕਿੰਗ ਕਰਕੇ 9:30, 10 ਵਜੇ ਤੱਕ। ਫਿਰ ਉਦੋਂ ਖਾਣਾ ਵਗੈਰਾ ਖਾ ਕੇ ਤੇ ਫਿਰ ਅਸੀਂ ਸਟੇ ਕੀਤਾ। ਬਾਕੀ ਤੁਹਾਨੂੰ ਅੱਗੇ ਵੀ ਜਿਹੜੀ ਹੈਗੀ ਜਾਣਕਾਰੀ ਉਹ ਵੀ ਆਪਾਂ ਦੇਵਾਂਗੇ, ਠੀਕ ਹੈ ਜੀ। ਓਕੇ, ਜੁੜੇ ਰਹੋ ਜੋ।
ਕੋਈ ਗੱਲ ਮਾੜੀ ਆ ਵੀ ਜਿਹੜੇ ਗਰਮ ਵਾਲੇ ਆ।
ਬਾਹਲੇ ਸਵਾਦ ਆਏ।
ਸਹੀ ਆ।
ਆਪਾਂ ਪਹੁੰਚ ਗਏ ਹਾਂ। ਕਿਹੜੀ ਲੇਕ ਹੈ ਇਹ?
सारा मैं बताऊंगा, आप तो बस स्टार्ट करके छोड़ दीजिए। देखिए, सुनिएगा उदयपुर के बारे में। 1559, 1559 में महाराणा उदय सिंह जी ने उदयपुर को बनाया था, इसलिए उनके नाम से इस शहर का नाम है उदयपुर सिटी। दूसरा नाम आता है लेक सिटी, झीलों का नगरी। उदयपुर में क्या है कि 7 टू 8 लेक्स बने हुए हैं, सभी एक दूसरे से कनेक्टेड है। जितना पानी अपन देख रहे हैं, ये सारा बारिश का पानी, किसी नदी तालाब से आया हुआ नहीं है। पहाड़ के ऊपर जो देख रहे हैं टॉप पे, सज्जनगढ़ और मानसून पैलेस महाराणा सज्जन सिंह जी ने बनाया था, इसलिए उनके नाम से सज्जनगढ़। मानसून पैलेस इसलिए कहते हैं क्योंकि राजा बारिश के मौसम में वहाँ रहते थे। राजा के थी 14 रानियाँ, एक भी दिक्कत नहीं थी। आज एक रानी है, 14 दिक्कत है। बारिश में राजा वहाँ रहते थे, गर्मी के मौसम में रहते थे पानी के बीच में। वाइट वाला जो देख रहे हैं,
ਓਕੇ।
वाइट वाला जो देख रहे हैं, ये 300 साल पुराना जल महल है, अभी का नहीं है।
वो 300 साल पुराना?
जी, अभी का नहीं है।
ਜੋ ਉਹ ਵਾਈਟ ਵਾਲਾ ਦੋਸਤੋ, 300 ਸਾਲ ਪੁਰਾਣਾ।
उस टाइम पे एसी कूलर हुआ नहीं करते थे, इसलिए राजा ने अपना पैलेस बनाया पानी के बीच में, नाम रखा जल महल। और सर्दी के मौसम में ये जो पूरा बाउंड्री जहाँ अभी आप खड़े हैं, ये जो पूरा बाउंड्री जा रहा है, ये सिटी पैलेस बना हुआ है राजमहल। लास्ट में मैं आपको यहाँ ड्रॉप करूंगा। सर्दी, गर्मी और बारिश, 4-4 महीने अलग अलग मौसम में अलग अलग पैलेस के अंदर। अभी ये जो व्हाइट वाला है, इसको ताज ग्रुप को लीज पे दे रखा है 99 इयर्स के लिए। ताज ग्रुप का लेक पैलेस होटल है। रूम भाड़ा 45,000 से स्टार्ट होता है, 3 लाख पे खत्म होता है। इंडिया का एक ही ऐसा 5 स्टार प्रॉपर्टी जो पानी के बीच में है। अगर आपने मूवी देखा हो प्रेम रतन धन पायो, अंदर महल का जो सीन दिखाता है सारा इसी के अंदर का शूट है। पहले चाय कॉफी के लिए अलाउ करते थे, पर बॉम्बे के ताज पे जो हमला हुआ 26/11 को, उसके बाद से बंद कर दिया। अब जो ऑनलाइन बुकिंग कराता है उसी को अंदर अलाउ करता है। व्हाइट के जस्ट पीछे जो क्रीम वाला प्रॉपर्टी देख रहे हैं, वो दिल्ली का एक ग्रुप है लीला, लीला ग्रुप का द लीला फैंटा होटल है। रूम भाड़ा 55,000 से स्टार्ट होता है, 6 लाख पे खत्म होता है।
ਉਹਦਾ ਰੂਮ 55,000 ਤੋਂ ਸ਼ੁਰੂ ਹੁੰਦਾ ਦੋਸਤੋ।
दो फिल्मों का शूटिंग हुआ, रामलीला एंड धड़क। अगर आपके घर वाले सीरियल देखते हो, ये रिश्ता क्या कहलाता है, उसका जो शूट दिखाते हैं वो इसी के अंदर का शूट है। अभी रिसेंटली शादी हुआ राघव चड्ढा एंड परिणीति चोपड़ा, इनका जो वो लीला में, व्हाइट के जस्ट पीछे जो क्रीम वाला प्रॉपर्टी देख रहे हैं ना, व्हाइट के जस्ट पीछे।
हाँ, राघव चड्ढा की शादी कहाँ पे हुई है? कहाँ?
अभी अपन बाई बोट जब जाएंगे तो आपको पास में से देखने को मिलेगा।
ਉਹ ਸਾਹਮਣੇ ਦੋਸਤੋ, ਜਿਹੜਾ ਇਹ ਜ਼ੂਮ ਕਰਕੇ ਦਿਖਾਇਆ, ਇੱਥੇ ਰਾਘਵ ਚੱਡੇ ਦਾ ਵਿਆਹ ਹੋਇਆ ਸੀਗਾ, ਠੀਕ ਹੈ ਜੀ। ਜਿਹੜਾ ਵਾਈਟ ਦੇ ਨਾਲ ਆ ਨਾ, ਇੱਥੇ ਹੋਇਆ ਸੀ ਰਾਘਵ ਚੱਡੇ ਦਾ ਵਿਆਹ।
इस व्हाइट वाली प्रॉपर्टी से बारात गई थी क्रीम वाली प्रॉपर्टी के अंदर। पर डे रूम चार्जेस लिया था 10 लाख रुपए विद जीएसटी।
10 ਲੱਖ ਰੁਪਇਆ?
10 लाख रुपए पर डे।
ਇੱਕ ਦਿਨ ਦਾ, ਜਿੱਥੇ ਰਾਘਵ ਚੱਡੇ ਦਾ ਵਿਆਹ ਹੋਇਆ ਸੀ। 10 ਲੱਖ ਰੁਪਇਆ ਇੱਕ ਦਿਨ ਦਾ ਦਿੱਤਾ ਰਾਘਵ ਚੱਡਾ ਜੀ ਨੇ।
डाउन में ये जो येलो वाला प्रॉपर्टी देख रहे हैं, इसका नाम है ओबरॉय ग्रुप उदय विलास।
ਹਾਂ, ਉਹ ਸਾਹਮਣੇ।
एशिया का नंबर 1, वर्ल्ड का नंबर 7 फैसिलिटीज के हिसाब से। 7 स्वीट रूम ऐसे हैं जिनके अंदर पर्सनल स्विमिंग पूल है।
ਜੀ।
ईशा अंबानी का जो प्री वेडिंग का जो शूट था वो सारा इसी के अंदर हुआ। जैसे अनंत अंबानी का अभी जामनगर में हुआ, ईशा अंबानी का था तो वो इसी के अंदर हुआ था।
ਜਿਹੜਾ ਹੁਣ ਹੋਇਆ ਸੀਗਾ?
जी।
ਜਿੱਥੇ ਦਿਲਜੀਤ ਦੋਸਾਂਝ ਲੱਗਾ ਸੀ?
जी।
ਜਿਹੜਾ ਪੰਜਾਬ
नहीं, वो अनंत अंबानी का था।
वो अनंत अंबानी था।
और ये ईशा अंबानी का है, उनकी सिस्टर का।
ओके, ये Okay okay.
अगर आपने जवानी दीवानी मूवी देखी हो, कबीरा मांझा वाला गाना सुना हो, नाइट का जो सीन दिखाता है सारा इसी के अंदर का शूट है।
जी।
इसके बाद नेक्स्ट ये जो प्रॉपर्टी आ रहा है, इसका नाम है जग मंदिर। आइलैंड देख रहे हैं आप पानी के बीच में?
ये क्या है ये?
जग मंदिर।
ਜਗ ਮੰਦਰ।
जी, मंदिर और मस्जिद दोनों बने हुए हैं, इसलिए जग मंदिर बोलते हैं।
ਜਗ ਮੰਦਰ।
मस्जिद के पीछे रीजन ये है, जब शाहजहां इनके पिताजी से बगावत करके आता है तो उसको इसके अंदर पनाह दी जाती है। वो 5 टाइम का नमाजी था, इसलिए उसके लिए मस्जिद बनाया। खजूर के जस्ट पीछे देखेंगे आपको मस्जिद देखने को मिलेगी।
हाँ हाँ, देख रहे हैं।
कहा जाता है मस्जिद का डोम का जो शेप है उसको देख के उसने ताजमहल को शेप दिया था, मतलब ताजमहल से पुराना प्रॉपर्टी। अभी मंदिर और मस्जिद दोनों बंद है, 5 स्टार रेस्टोरेंट बना हुआ है। अगर इसके अंदर जाना हो तो सिटी पैलेस से एक रेड वाला बोट जाता है जो एक आदमी का 830 रुपये टिकट लेता है।
ਉਹਦੇ ਅੰਦਰ ਜਾਣ ਦਾ।
जी, अगर इसके अंदर डिनर वगैरह लेना हो तो 4250 रुपये कपल का चार्जेस रहता है। इसलिए इतना एक्सपेंसिव है, इसलिए इतना महंगा है, क्योंकि राजा का प्राइवेट प्रॉपर्टी। और आज भी प्रेजेंट में राजा जिंदा है, नाम है अरविंद सिंह जी मेवाड़, 24वां पीढ़ी।
ਇੱਥੇ ਤਾਂ ਲੀਡਰ ਹੀ ਰਹਿੰਦੇ ਆ।
22 फरवरी 2004 रवीना टंडन का जो वेडिंग हुआ था वो इसी के अंदर हुआ था।
ਰਵੀਨਾ ਟੰਡਨ ਦਾ।
जी, उस टाइम पे 8 करोड़ लगे थे, 700 मेंबर आए थे, हस्बैंड उसको सेकेंड हैंड मिला फिर भी।
ਅੱਛਾ।
ठीक है, फिर आप ये जो लेक घूमने आए हैं, लेक का नाम है पिचोला। पूरी सिटी एंड सिटी पैलेस के पीछे बना हुआ है, इसलिए पिचोला लेक कहते हैं। ये 5 किलोमीटर में फैला हुआ है, 30 फीट गहरा है। अभी यहाँ से क्या है, गवर्नमेंट का बोट चलता है, वो गवर्नमेंट का बोट आपको पूरा पैलेस बाहर से दिखाएगा। पैलेस जो आप अंदर से विजिट करेंगे 430 रुपए में सिर्फ ढाल तलवार और बख्तर देखेंगे। यहाँ से आपको पहले राजा का रेजिडेंस देखने को मिलेगा, होटल पार्ट देखने को मिलेगा, म्यूजियम देखने के बाद आपको हेरिटेज प्रॉपर्टी दिखाएगा, ओल्ड सिटी दिखाएगा, व्हाइट वाले होटल के पास में सोता हुआ उधर पीछे ले जाएगा लीला ओबरॉय जग मंदिर। एक 20 मिनट का राउंड कराता है जिसमें 35% उदयपुर का हेरिटेज प्रॉपर्टी जो है वो आपको यहाँ से कवर होता है। बोटिंग का आपके पास दो ऑप्शन है।
वो अंदर भी लेके जाते हैं कि नहीं?
नहीं, अगर अंदर जाना हो तो 850 रुपये टिकट करना पड़ेगा, और अंदर जाना अगर आप लंच डिनर ले जाते हो तो अंदर जाना वेस्ट ऑफ मनी।
वहां पे जाए।
बोटिंग के अपने पास दो ऑप्शन है, एक ये ऑरेंज वाला बोट है बड़ा वाला 30 सीटर, ये लेता है 180 पर पर्सन। एक उधर पड़ा हुआ सोफे वाला, इसमें कोई नहीं है, ऐसा आप कोई नहीं आया तो आपको लेके रवाना हो जाता है, वो लेता है 360 पर पर्सन, 360।
ਕਿੰਨੇ?
वो सोफे वाला लग रहा है जी।
360 ਰੁਪਏ ਇੱਕ ਇੱਕ ਬੰਦੇ ਦੇ। ਤੇ ਇਹ ਕਿੰਨੇ ਲਊਗਾ ਜਿਹੜੀ ਆਹ ਹੈਗੀ ਪੀਲੇ ਵਾਲੀ?
ये 180 रुपये प्रति व्यक्ति
180 ਰੁਪਏ।
ये तब तो रहेगा जब वो भर जाएगी।
जी। और ऐसा है उसमें ऐसा है कि कोई नहीं आया तो आपको लेके रवाना, जिसमें भी जाना चाहो।
कम ज्यादा नहीं करते, कम कुम नहीं करते।
हाँ, गवर्नमेंट का अपना कुछ,
नहीं नहीं, जैसे हम चार जाने हैं तो चारों को लेके तुर जाएगा।
जैसे कोई नहीं आया तो वो वाला जो लग्जरी वाला जो है वो आपको लेके रवाना।
ये नहीं होगा रवाना।
नहीं, इसमें नहीं होगा, इसमें तो ये 10 15 20 मेंबर तो चाहिए ना, 30 सीटर है तो कम से कम 15 तो चाहिए ही चाहिए ऐसा।
ਓਕੇ, ਠੀਕ ਹੈ।
पहले वो किधर जाएगा, इधर जाएगा।
ਬਈ ਆਪਾਂ ਤੋਰ ਲਈ ਆ ਲੇਕ ਦੇ ਵਿੱਚ ਗੱਡੀ, ਠੀਕ ਆ। ਤੇ ਆ ਮੁੰਡੇ ਬੈਠੇ ਆਪਣੇ ਨਾਲ ਦੇ। ਤੇ ਲੈ ਵੀ ਮੁੰਡਿਆ, ਐ ਨੂੰ ਰੱਖ ਫੋਨ ਵਿੱਚ ਨਾ ਡਿੱਗ ਸਿੱਟ ਦੀ। ਤੋਰ ਲਈ ਹੁਣ ਆਪਾਂ ਗੱਡੀ ਤੇ ਵਿਊ ਦਿਖਾਵਾਂਗੇ, ਨਾਲ ਨਾਲ ਚੱਲਦੇ ਜਾਵਾਂਗੇ ਤੁਹਾਨੂੰ, ਠੀਕ ਆ।
ਲਿਆ।
मूवी देखी रणवीर सिंह की?
ਹਾਂ, ਰਾਮਲੀਲਾ ਮੂਵੀ।
रणवीर सिंह यहाँ से जंप लगा था पानी में, यहाँ से वो दीपिका को खींच लेते हैं।
ਇੱਥੇ ਕਿੰਨੀਆਂ ਕੁ ਫਿਲਮਾਂ ਬਣੀਆਂ?
रामलीला, धड़क मूवी, ये जवानी दीवानी, प्रेम रतन धन पायो, बहुत सारी मूवी, जेम्स बॉन्ड।
ਓਕੇ, ਠੀਕ ਹੈ।
ਚੱਲ ਉੱਠ।
ਹੈ ਵੀਰੇ, भाईजान, ये क्या था?
ये जग मस्जिद है, रेस्टोरेंट है, ये मस्जिद नहीं है, रेस्टोरेंट नहीं है, नाम जग मस्जिद है।
मस्जिद भी है,
क्या क्या होती है श्रीनगर में चलता है।
ਓਕੇ, ਠੀਕ ਹੈ।
ਉਹ ਫੋਨ ਮੇਰਾ ਨਿੰਮੇ ਨੇ ਭਰ ਦੇਣਾ, ਮੈਂ ਵਲੌਗ ਕੀ ਬਣਾਉਣਾ। ਵਾਲੇ ਵੀ ਬਿਨਾਂ ਬਿਜਲੀ।
सभी इनके अंदर। और ये आज से नहीं, 312 साल पुराने, राजा के टाइम से, सारे राजा ने बनाए
ਇਹ ਰਾਜੇ ਨੇ ਬਣਾਇਆ ਸੀਗਾ। ਰਾਜੇ ਨੇ ਉਹਦੀ ਘਰ ਦੀਆਂ ਸਹੇਲੀਆਂ ਨੂੰ ਖੁਸ਼ ਕਰਨ ਵਾਸਤੇ, ਖੁਸ਼ ਕਰਨ ਵਾਸਤੇ ਬਣਾਇਆ ਹੈ।
जी, सहेलियों को खुश करने के लिए, क्योंकि पैलेस के अंदर जितनी राजकुमारियां वगैरह जो रहती थी ना, घूंघट के अंदर रहती थी।
ਹੂੰ ਹੂੰ
तो राजकुमारी ने राजा से बोला कि मेरे लिए एंड मेरी फ्रेंड्स के लिए एक ऐसी बाड़ी बनाओ, ऐसा गार्डन बनाओ जहाँ वो बिना घूंघट के डांस कर सके, मस्ती कर सके।
ਹੂੰ ਹੂੰ
अभी देखिए इसके अंदर जितने पाइप वगैरह यूज किए गए, सारे कॉपर के पाइप है।
ਹੂੰ
ये दिख रहा है आपको पाइप, सारे कॉपर एंड जिंक के पाइप है जो आज तक कभी खराब नहीं हुआ।
ਹੂੰ ਹੂੰ।
ठीक है, अभी विदाउट इलेक्ट्रिसिटी ये फाउंटेन चलने के पीछे रीजन ही है। अपन ने फतेह सागर देखा था अपन ने, यहाँ से 1 किलोमीटर दूर सहेलियों की बाड़ी
ਦੋਸਤੋ, ਇਹ ਆ ਉਦੈਪੁਰ ਦੇ ਵਿੱਚ ਜਗ੍ਹਾ। ਇਹਦਾ ਨਾਂ ਹੈਗਾ ਸਹੇਲੀਓਂ ਕੀ, ਇਹਦਾ ਨਾਂ ਕੀ ਆ? ਸਹੇਲੀਓਂ ਕੀ, ਸਹੇਲੀਓਂ ਕੀ ਬਾੜੀ। ਰਾਜੇ ਦੀਆਂ ਸਹੇਲੀਆਂ ਨੇ, ਰਾਜੇ ਦੀ ਜਿਹੜੀ ਘਰ ਵਾਲੀ ਸੀ, ਘਰ ਵਾਲੀ ਦੀਆਂ ਸਹੇਲੀਆਂ ਨੂੰ ਖੁਸ਼ ਕਰਨ ਵਾਸਤੇ ਰਾਜੇ ਨੇ ਬਣਾ ਕੇ ਦਿੱਤਾ ਸੀ, ਹਨਾ?
जी।
ਹਾਂ, ਚਲੋ ਦੇਖੀਏ, ਅੱਗੇ ਚੱਲੀਏ। ਚਲੋ ਹੁਣ ਆਪਾਂ ਜਾ ਕੇ ਅੱਗੇ ਜਾ ਕੇ ਵੇਖਦੇ ਆਪਾਂ ਹੁਣ ਇਹਦਾ ਕੀ ਮਾਹੌਲ ਆ, ਹਨਾ?
फर्स्ट फाउंटेन जो आता है, जैसे वहां रानियां की बग्गी उठती थी, यहाँ से उनका welcome होता था इन welcome fountain से।
ਬੜਾ ਸੋਹਣਾ ਵਿਊ ਆ ਇਹਦਾ, ਬਹੁਤ ਵਧੀਆ।
ये सारे welcome fountain है दोनों साइड में, जैसे फूलों से welcome. तो इसको इस टाइप से डिजाइन किया गया है। आप आपके कानों को ऐसा करो और एक साउंड को फील करो, आपको लगेगा चारों तरफ बारिश हो रही है। आया फील आया? गर्मी के मौसम में बारिश का आनंद लेने के लिए जो फाउंटेन बनाया उसका नाम रखा सावन भादो। अब आराम से फोटो वगैरह खींचो आप, ऐसे रखो और एक साउंड को फील करो।
चलें भाई,
चले
बस जल्दी जल्दी घुमा दो यार, लेट हो रहे हैं।
आए हो तो मस्ती से घूमो ना, आज तो नाइट नहीं इससे।
ਲਓ ਜੀ, ਹੁਣ ਉਦੈਪੁਰ ਦਾ ਜਿਹੜਾ ਇੱਕ ਹੋਰ ਮੇਨ ਪੁਆਇੰਟ ਸੀ ਹਨਾ, ਝੀਲਾਂ ਵੀ ਦੇਖ ਲਈਆਂ ਤੇ ਹੋਰ ਵੀ ਦੇਖ ਲਿਆ ਸਿਸਟਮ। ਇੱਕ ਆ ਸਿਟੀ ਪੈਲਸ ਆ, ਜਿਹੜੀ ਇਹਦੀ ਟਿਕਟ ਹੈਗੀ ਆ 450 ਰੁਪਈਆ ਪਰ ਪਰਸਨ। ਜਿੱਦਾਂ ਆਪਾਂ ਕਿਸ ਉਹ ਲੇਕ 'ਤੇ ਗਏ ਸੀ, ਉੱਥੇ ਵੀ 375 ਰੁਪਏ ਦੇ ਕਰੀਬ ਜਿਹੜੀ ਟਿਕਟ ਸੀਗੀ। ਹੁਣ ਇਹਦੇ ਅੰਦਰ ਦਾ ਵਿਊ ਵੀ ਜਾ ਕੇ ਦੇਖਾਂਗੇ ਆਪਾਂ। ਤੇ ਆ ਬਾਹਰ ਦਾ ਵਿਊ ਆ ਤੇ ਬੜੀ ਸਖਤਾਈ ਆ, ਠੀਕ ਹੈ। ਇਹ ਰਾਜੇ ਦੀ ਆਪਦੀ ਫੋਰਸ ਆ, ਠੀਕ ਹੈ ਜੀ। ਤੇ ਸੈਲਾਨੀ ਵੀ ਆ ਰਹੇ ਆ ਘੂਮਨੇ ਕੇ ਲਈ, ਠੀਕ ਹੈ ਜੀ। ਉਹ ਵੀ ਮੁੰਡਿਓ, ਆ ਦਿਖਾਉਣੇ ਤੁਹਾਨੂੰ ਸਿਟੀ ਪੈਲਸ। ਆ ਹੈਗੀ ਆ ਲੇਕ, ਇਹਦੇ ਵਿੱਚ ਆਪਾਂ ਪਹਿਲਾਂ ਜਾ ਆਏ ਆ ਹਨਾ, ਤੇ ਸਾਰਾ ਕੁਝ ਦੇਖ ਆਏ ਆ ਆਪਾਂ ਪਹਿਲਾਂ। ਆ ਸਿਟੀ ਪੈਲਸ ਆ, ਇਹ ਆਪਣਾ ਰਹਿ ਗਿਆ ਸੀ ਦੇਖਣ ਵਾਲਾ, ਠੀਕ ਹੈ। ਹੁਣ ਆਪਾਂ ਇਹ ਦੇਖਣਾ, ਇਹਦੇ ਅੰਦਰ ਦਾ ਵਿਊ ਦੇਖਣਾ ਹੁਣ ਆਪਣਾ ਕੀ ਸਿਸਟਮ ਆ। ਆਪਾਂ ਫਿਰਦੇ ਆ ਉਦੈਪੁਰ, ਫਿਰ ਆਪਣਾ ਉਸ ਤੋਂ ਬਾਅਦ ਦਾ ਟੂਰ ਹੈਗਾ ਜੈਸਲਮੇਰ, ਠੀਕ ਹੈ ਜੀ। ਆ ਲਓ, ਉਹ ਲੋਕ ਬੋਟਿੰਗ ਵਗੈਰਾ ਕਰੀ ਜਾਂਦੇ ਆ। ਲਓ ਵੀ ਹੁਣ ਆਪਾਂ ਤੁਹਾਨੂੰ ਅੰਦਰ ਦਾ ਮਾਹੌਲ ਦਿਖਾਉਣੇ ਆ ਹਨਾ, ਠੀਕ ਹੈ ਜੀ। ਇਹ ਅੰਦਰ ਦਾ ਮਾਹੌਲ ਆ ਜਿਹੜਾ ਸਿਟੀ ਪੈਲਸ ਆ, ਇਹਦੇ ਵਿੱਚ ਸਾਰੇ ਰਾਜੇ ਮਹਾਰਾਜਿਆਂ ਦਾ ਜਿਹੜਾ ਸਮਾਨ, ਪੋਸ਼ਾਕ ਲੋਹੇ ਦੀ ਸੀ ਜਿਹੜੀ ਹਨਾ, ਤੇ ਉਹ ਸੀ, ਤੇ ਆ ਉਹਨਾਂ ਦੇ ਸ਼ਸਤਰ ਉਹ ਪਏ ਹੋਏ ਆ, ਠੀਕ ਹੈ ਜੀ। ਆ ਦੇਖੋ ਕਿੱਦਾਂ ਸਾਰਾ ਸਰੀਰ ਬਾਡੀ ਲੈਸ, ਸਾਰਾ ਲੋਹੇ ਨਾਲ, ਠੀਕ ਹੈ ਜੀ। ਤੇ ਆਹ ਘੋੜਾ, ਘੋੜਾ ਵੀ ਯਾਨੀ ਕਿ ਕਹਾਂ ਫੁੱਲ ਸੇਫਟੀ, ਘੋੜੇ ਦੀ ਵੀ ਫੁੱਲ ਸੇਫਟੀ ਹੁੰਦੀ ਸੀ ਘੋੜੇ ਦੀ। ਤੇ ਆਹ ਵੀ ਉਹਨਾਂ ਦੇ ਸ਼ਸਤਰ ਪਏ ਆ। ਤੇ ਇਹ ਵੀ ਉਹਨਾਂ ਦਾ ਸਾਜੋ ਸਮਾਨ ਆ, ਜਿਹੜੇ ਉਹਨਾਂ ਦੇ ਢਾਲ ਸੀ, ਉਹਨਾਂ ਦੀ ਕਿਰਪਾਨ ਸੀ ਹਨਾ, ਤੀਰ ਸੀ, ਤੀਰ ਸਾਰੇ ਰੱਖੇ ਹੋਏ ਆ ਉਹ ਵਿੱਚ ਚਿਣ ਕੇ ਉਹਨਾਂ ਦੇ। ਇੱਧਰ ਵੀ ਸਾਰਾ ਉਹਨਾਂ ਦਾ ਉਹੀ ਆ ਗਿਆ ਸਮਾਨ। ਉਸ ਤੋਂ ਬਾਅਦ ਫਿਰ ਇੱਧਰ ਢਾਲ ਆ ਗਈ, ਸਾਰਾ ਸਮਾਨ ਆ ਗਿਆ, ਠੀਕ ਆ। ਇਹ ਸਾਰੇ ਜਿਹੜੇ ਉਹਨਾਂ ਦੇ ਜਿਹੜੇ ਸੇਫਟੀ ਵਾਲੇ ਕਵਰ ਸੀਗੇ, ਜਿੱਦਾਂ ਆਪਾਂ ਜੰਗਾਂ ਯੁੱਧਾਂ ਦੇ ਵਿੱਚ ਲੜਦੇ ਆ ਨਾ, ਠੀਕ ਹੈ, ਵੀ ਕੋਈ ਤੀਰ ਕਿਰਪਾਨ ਬਾਡੀ ਨੂੰ ਟੱਚ ਨਾ ਕਰੇ, ਤੇ ਉਹ ਸਾਰਾ ਜਿਹੜਾ ਸਮਾਨ ਆ ਇਹਦੇ ਵਿੱਚ ਰੱਖਿਆ ਹੋਇਆ ਹਨਾ। ਤੇ ਜਿਹੜੇ ਉਹਨਾਂ ਦੇ ਸ਼ਸਤਰ ਸੀਗੇ, ਜਿਹੜੇ ਵੱਖੋ ਵੱਖਰੇ ਤਰ੍ਹਾਂ ਦੀਆਂ, ਜਿੱਦਾਂ ਮੈਂ ਕਹਿੰਦਾ ਢਾਲਾਂ ਸੀਗੀਆਂ ਹਨਾ, ਤੇ ਉਹਨਾਂ ਦੀਆਂ ਕਿਰਪਾਨਾਂ ਸੀਗੀਆਂ, ਜਿਹੜੇ ਵੀ ਉਹਨਾਂ ਦੇ ਸ਼ਸਤਰ ਸੀਗੇ। ਥੱਲੇ ਇੱਕ ਤੋੜੇ ਵਾਲੀ ਬੰਦੂਕ ਪਈ ਹੋਈ ਆ, ਤੁਸੀਂ ਉਹਦੇ ਵੀ ਦਰਸ਼ਨ ਕਰ ਸਕਦੇ ਆ। ਠੀਕ ਹੈ, ਜਿਹੜੀ ਬੰਦੂਕ ਆ ਤੋੜੇ ਵਾਲੀ, ਠੀਕ ਹੈ। ਬਾਕੀ ਇਹ ਸਾਰੇ ਉਹਨਾਂ ਦੇ ਸ਼ਸਤਰ ਆ। ਤੇ ਆਹ ਬਾਡੀ ਨੂੰ ਕਿੱਦਾਂ ਲੈਸ ਕਰਕੇ ਰੱਖਿਆ, ਠੀਕ ਹੈ।
ਇਹ ਸਾਰੇ ਜਿਹੜੇ ਪੁਰਾਤਨ ਜਿਹੜੇ ਹੈਗੇ ਆ, ਪੁਰਾਤਨ ਹਥਿਆਰ ਆ ਸਾਰੇ, ਠੀਕ ਆ। ਜਿਹੜੇ ਪਿਛੋਕੜ ਜਿਹੜੇ ਪੁਰਾਤਨ ਹੈਗੇ ਆ, ਸਾਰੇ ਪੁਰਾਤਨ ਹਥਿਆਰ ਹੈਗੇ ਆ ਜਿਹੜੇ ਕਿ ਇੱਥੇ ਇਹਨਾਂ ਨੇ ਡਿਸਪਲੇ ਕੀਤੇ ਹੋਏ ਆ। ਓਕੇ, ਤੁਸੀਂ ਦੇਖ ਸਕਦੇ ਹੋ ਸਾਰੇ। ਜਿਹੜੀ ਮੈਂ ਜੇ ਗੱਲ ਕਰਾਂ, ਜਿਹੜੇ ਇਹ ਸਾਰੇ ਹਥਿਆਰ ਆ, ਕਾਫੀ ਜਿਹੜਾ ਕਿ ਸਮਾਂ ਹੈਗੇ ਆ, ਕਾਫੀ ਸਮਾਂ ਪੁਰਾਣੇ ਆ। ਵੀ ਜੇ ਕੋਈ ਅੱਜ ਦੀ ਗੱਲ ਕਰੀਏ, ਅੱਜ ਦੀ ਨਹੀਂ ਹੈਗੇ, ਇਹ ਸਾਰੇ ਪੁਰਾਤਨ ਹੈਗੇ ਆ। ਜਿੱਦਾਂ ਇਹਨਾਂ ਦੇ ਬਾਕਸ ਵਗੈਰਾ ਪਏ ਆ, ਇਹ ਵੀ ਸਾਰੇ ਪੁਰਾਤਨ ਆ, ਠੀਕ ਹੈ। ਆਹ ਫਿਰ ਆ ਗਈਆਂ ਉਹਨਾਂ ਦੀਆਂ ਜਿਹੜੀਆਂ ਰਫਲਾਂ ਆ ਗਈਆਂ, ਠੀਕ ਆ, ਪੁਰਾਣੀਆਂ ਤੋੜੇ ਵਾਲੀਆਂ ਰਫਲਾਂ ਆ ਗਈਆਂ, ਖੰਜਰ ਆ ਗਏ, ਇਹ ਵੀ ਪੁਰਾਣੀ ਗੰਨ ਆ ਗਈ। ਇਹ ਨਾ ਤੋੜੇ ਵਾਲੀਆਂ ਰਫਲਾਂ ਹੁੰਦੀਆਂ ਸੀ। ਇਹਦੇ ਵਿੱਚ ਜਿੱਦਾਂ ਜੇ ਮੈਂ ਕਹਿ ਦਾਂ, ਇਹਨੂੰ ਕੈਰੀ ਕਰਨਾ ਬੜਾ ਔਖਾ ਹੁੰਦਾ ਸੀ ਉਹਨਾਂ ਸਮਿਆਂ ਦੇ ਵਿੱਚ, ਜੇ ਮੈਂ ਗੱਲ ਕਰਾਂ, ਠੀਕ ਹੈ। ਜਿੱਦਾਂ ਇਹ ਵੀ ਖੰਜਰ ਆ ਗਿਆ ਤੇ ਇਹ ਵੀ ਤੋੜੇ ਵਾਲੀਆਂ ਰਫਲਾਂ ਆ ਗਈਆਂ ਪੁਰਾਣੀਆਂ। ਜਿਹੜੀ ਇਹਨਾਂ ਦੀ ਬੈਰਲ ਹੁੰਦੀ ਸੀ, ਬੈਰਲ ਬੜੀ ਸਟਰੋਂਗ ਹੁੰਦੀ ਸੀ। ਉਹ ਉੱਪਰ ਤੀਰ ਆ ਗਏ, ਠੀਕ ਹੈ, ਜਿਹੜੇ ਉੱਪਰ ਉਹ ਤੀਰ ਆ ਗਏ। ਇਸੇ ਤਰ੍ਹਾਂ ਹੀ ਮਗਰਲੇ ਪਾਸੇ ਤੁਸੀਂ ਤਾਂ ਦੇਖ ਸਕਦੇ ਹੋ। ਹਾਂ, ਉਹਦੇ ਉੱਪਰ ਦੇਖੋ ਤੁਸੀਂ ਕਿੰਨੀਆਂ ਗੰਨਾਂ ਲੱਗੀਆਂ। ਹਾਂ, ਦੇਖੋ ਕਿੰਨੀਆਂ, ਜੇ ਮੈਂ ਗੱਲ ਕਰਾਂ, ਦੇਖੋ ਗਿਣਤੀ ਮਾਰੋ ਉੱਪਰ ਕਿੰਨੀਆਂ ਗੰਨਾਂ, ਠੀਕ ਹੈ। ਹਾਂ, ਉੱਤੇ ਦੇਖੋ ਤੁਸੀਂ ਜਿਹੜੇ ਪੁਰਾਤਨ ਹਥਿਆਰ ਆ ਤਾਂ ਕਿੱਦਾਂ ਡਿਸਪਲੇ ਕੀਤੇ ਹੋਏ ਉੱਪਰ।
ਇਹ ਬੰਦੂਕਾਂ ਹੀ ਅੰਦਰ।
ਇਸੇ ਤਰ੍ਹਾਂ ਹੀ ਇੱਧਰ ਆ, ਇਸੇ ਤਰ੍ਹਾਂ ਹੀ ਉਹ ਦੇਖੋ ਪੁਰਾਣੀਆਂ ਜਿਹੜੀਆਂ ਰਫਲਾਂ ਹੈਗੀਆਂ ਉਹ ਡਿਸਪਲੇ ਕੀਤੀਆਂ ਹੋਈਆਂ। ਪੁਰਾਣੇ ਫੇਰ ਜਿਹੜੇ ਹਥਿਆਰ ਆ ਗਏ ਇੱਧਰ ਤੁਸੀਂ ਦੇਖ ਸਕਦੇ ਹੋ। ਫਿਰ ਇੱਧਰ ਪੁਰਾਤਨ ਹਥਿਆਰ ਆ ਗਏ, ਢਾਲ ਆ ਗਈ, ਹੈ ਨਾ। ਉਹਨਾਂ ਦੇ ਨੰਬਰ ਲਾਏ ਹੋਏ ਆ, ਉਹਨਾਂ ਨੂੰ ਕਾਊਂਟਿੰਗ ਕਰਨ ਵਾਸਤੇ, ਹੈ ਨਾ, ਉਹਨਾਂ ਦੇ ਜਿਹੜੇ ਨੰਬਰ ਲਾਏ ਹੋਏ ਆ। ਇਹ ਸਾਰੇ ਰਾਜੇ ਮਹਾਰਾਜਿਆਂ ਦੇ ਸੀ। ਜਿਹੜੀਆਂ ਇਹਨਾਂ ਦੀਆਂ ਪੀੜ੍ਹੀਆਂ ਹੈਗੀਆਂ, ਕਿੰਨੀਆਂ ਪੀੜ੍ਹੀਆਂ ਸੀ? ਹਾਂ, ਜਿਹੜੇ ਕਿ ਹੁਣ ਨਵੇਂ ਆ ਉਹਨਾਂ ਦੇ 73ਵੇਂ, ਜਿਹੜੇ ਕੀ ਆ ਹੁਣ ਨਵੇਂ ਆ ਉਹ ਇਸ ਟਾਈਮ ਮੌਜੂਦ ਆ, ਰਾਜੇ ਦੇ ਜਿਹੜੇ ਵਾਰਸ ਆ ਉਹ 73ਵੇਂ, 73ਵੇਂ, ਹੈ ਨਾ, ਉਹ ਇਸ ਟਾਈਮ ਉਹ ਪ੍ਰੈਜ਼ੈਂਟ ਹੈ। ਠੀਕ ਹੈ ਜੀ, ਉਹ ਪ੍ਰੈਜ਼ੈਂਟ ਹੈ ਇਸ ਟਾਈਮ 73 ਉਹ, ਠੀਕ ਹੈ ਜੀ। ਹਾਂ, ਫਿਰ ਉਸੇ ਤਰ੍ਹਾਂ ਇਹਨਾਂ ਦੇ ਉਹ ਸ਼ਸਤਰ ਆ ਗਏ, ਕੁਛ ਡਿਸਪਲੇ ਉੱਪਰ ਆ ਗਈ। ਉਹ ਸਾਹਮਣੇ ਦੇਖੋ ਤੁਸੀਂ, ਜਿਹੜੇ ਇਹ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਪੁਰਾਤਨ ਹਥਿਆਰ ਆ, ਜਿਹੜੇ ਕਿ ਪੁਰਾਤਨ ਉਹਨਾਂ ਦੀਆਂ ਜਿਹੜੀਆਂ ਗਨਸ ਹੈਗੀਆਂ, ਜਿਹੜੀਆਂ ਰਫਲਾਂ ਹੈਗੀਆਂ, ਉਹ ਤੁਸੀਂ ਸਾਰੀਆਂ ਦੇਖ ਰਹੇ ਹੋ ਜਿਹੜੀਆਂ ਪਈਆਂ ਹੋਈਆਂ, ਠੀਕ ਹੈ। ਇਹ ਵੀ ਇਹਨਾਂ ਦੀਆਂ ਪੁਰਾਤਨ ਤੇ ਪੁਰਾਣੀਆਂ ਹੈਗੀਆਂ। ਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਦੀਆਂ ਨਹੀਂ, ਕਈ ਸੌ ਸਾਲ ਪੁਰਾਣੀਆਂ। ਜਿਹੜੇ ਇਹਨਾਂ ਦੇ ਵੱਟ ਆ, ਜਿਹੜੇ ਇਹਨਾਂ ਦੇ ਵੱਟ ਆ, ਤੁਸੀਂ ਦੇਖ ਸਕਦੇ ਹੋ, ਹਨਾ, ਜਿੱਦਾਂ ਇਹਨਾਂ ਜਿਹੜੇ ਲੌਕ ਹੈਗੇ ਉੱਪਰ ਤੁਸੀਂ ਦੇਖ ਸਕਦੇ ਹੋ, ਜਿਹੜੇ ਲੌਕ ਹੈ ਜਿੱਦਾਂ ਘੋੜੇ ਨੂੰ ਆਪਾਂ ਕਰਦੇ ਹਾਂ ਨਾ, ਉਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਜਿੱਦਾਂ ਆਪਾਂ ਹੁੰਦਾ ਆਪਣੇ ਘੋੜਾ ਜਿਹੜੀ ਸੱਟ ਵਾਲੀ ਕਬਾਨੀ ਹੁੰਦੀ, ਲੌਕ ਹੁੰਦਾ ਨਾ ਹੁੰਦਾ, ਇਹਨਾਂ ਦੇ ਬਾਹਰ ਦੇਖੋ ਹਨਾ ਕਿੱਦਾਂ ਸੱਟ ਮਾਰਨ ਵਾਲੀ ਚੀਜ਼ ਹਨਾ, ਉਹ ਕਿੱਦਾਂ ਇਹਨਾਂ ਨੇ ਫੋਲਡਿੰਗ ਵਾਲੀ ਚੀਜ਼ ਬਣਾਈ ਹੋਈ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਉੱਪਰ ਲੱਗੇ ਹੋਏ ਇਹਨਾਂ ਦੇ ਸ਼ਸਤਰ ਜਿਹੜੇ ਉੱਪਰ ਲੱਗੇ ਹੋਏ ਆ, ਇਹ ਵੀ ਕਾਫੀ ਸਾਲ ਪੁਰਾਣੇ ਆ, ਪੁਰਾਤਨ ਹਥਿਆਰ। ਹਾਂਜੀ।
ਅੱਛਾ, ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਤੁਸੀਂ ਦੇਖ ਸਕਦੇ ਹੋ ਜਿੱਦਾਂ ਅੱਜ ਦਾ ਜ਼ਮਾਨਾ, ਇਹ ਦੇਖੋ ਜਿਹੜੇ ਇਹ ਪਿਸਟਲ ਜਾਂ ਰਿਵਾਲਵਰ ਹੈਗੇ ਆ, ਇਹ ਵੀ ਕਾਫੀ ਸੈਂਕੜੇ ਸਾਲ ਪੁਰਾਣੇ ਆ। ਦੇਖੋ ਜੇ ਅੱਜ ਦੀ ਗੱਲ ਕਰੀਏ, ਅੱਜ ਦੀ ਤਕਨੀਕ ਦੇ ਅਕੋਰਡਿੰਗ, ਤੇ ਅੱਜ ਦੀ ਤਕਨੀਕ ਹੋਰ ਆ, ਹਨਾ। ਤੇ ਜਿੱਦਾਂ ਤੁਸੀਂ ਦੇਖੋ ਹਨਾ, ਉਹ ਥੱਲੇ ਇੱਕ ਰਫਲ ਪਈ ਆ, ਉਹ ਵੀ ਗਰਾਰੀ ਵਾਲੀ ਰਫਲ ਆ, ਥੱਲੇ ਪਈ ਆ, ਉਹ ਗਰਾਰੀ ਵਾਲੀ ਰਫਲ ਆ ਜਿਹੜੀ ਥੱਲੇ ਪਈ ਆ, ਹਨਾ।
ਗੋਲੀ ਦੇ ਪਿਸਤੌਲ ਇਹ ਮੇਰਾ ਹਾਂ
ਦੇਖੋ ਇਹ ਸਾਰੇ ਰਾਜੇ ਮਹਾਰਾਜਿਆਂ ਦੇ ਆ।
ਯਾਰ ਮੈਨੂੰ ਆਪ ਪਿਸਤੌਲ ਲੈ ਕੇ ਦਿਓ।
ਅੱਛਾ, ਇੱਧਰ ਇੱਕ ਪੈਨ ਪਿਆ, ਇਹਨੂੰ ਅਸੀਂ ਪੈਨ ਨਹੀਂ ਕਹਿ ਸਕਦੇ, ਇਹ ਪੈਨ ਨਹੀਂ ਗਾ, ਇਹਦੇ ਵਿੱਚ ਵੀ ਗੋਲੀ ਪੈਂਦੀ ਸੀ ਤੇ ਇਹ ਚੱਲਦਾ ਹੁੰਦਾ ਸੀ। ਜਿਹੜਾ ਪੈਨ ਆ ਇਹ ਐਮਰਜੈਂਸੀ ਤੌਰ 'ਤੇ ਵਰਤਿਆ ਜਾਂਦਾ ਸੀਗਾ, ਹੈ ਪੈਨ ਸੀ ਬਟ ਇਹਦੇ ਵਿੱਚ ਵੀ ਗੋਲੀ ਪੈਂਦੀ ਸੀ, ਜਿਹੜਾ ਸਭ ਤੋਂ ਥੱਲੇ ਦੇਖ ਰਹੇ ਹੋ ਤੁਸੀਂ, ਠੀਕ ਹੈ ਜੀ।
ਚਲੋ ਮੈਨੂੰ ਪਿਸਤੌਲ
ਅੱਛਾ, ਉਸ ਤੋਂ ਬਾਅਦ ਜਿਹੜੇ ਇੱਧਰ ਹਥਿਆਰ ਆ ਗਏ, ਤੁਸੀਂ ਇਹ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਸਾਰੇ ਡਿਸਪਲੇ ਕੀਤੇ ਹੋਏ ਆ। ਉਹ ਵੀ ਆਪਾਂ ਚੱਲ ਪਏ ਆ ਉਦੈਪੁਰ ਤੋਂ, ਤੇਲ ਦੀ ਟੈਂਕੀ ਕਰਾ ਲਈ ਆ ਫੁੱਲ, ਕਿਉਂਕਿ ਨਾ ਇੱਥੇ ਤੇਲ ਹੈਗਾ ਮਹਿੰਗਾ। ਕੀ ਰੇਟ ਆ ਤੇਲ ਇੱਥੇ?
91 ਰੁਪਏ 58 ਪੈਸੇ।
91 ਰੁਪਏ 58 ਪੈਸੇ।
ਹਾਂ,
ਆਪਣੇ ਪਤਾ ਨਹੀਂ 87 88 ਆ, ਹਨਾ, 88 ਆ, ਆਪਣੇ ਨਾਲੋਂ ਤੇਲ ਮਹਿੰਗਾ ਰਾਜਸਥਾਨ ਦੇ ਵਿੱਚ।
88 ਰੁਪਏ ਆਪਣੇ
ਤੇ ਹੁਣ ਆਪਾਂ ਅੱਗੇ ਨੂੰ ਚੱਲੇ ਆ ਜੈਸਲਮੇਰ ਨੂੰ, ਤੇ ਆਪਾਂ ਤਕਰੀਬਨ 30 ਕੁ ਕਿਲੋਮੀਟਰ ਗੱਡੀ ਖਿੱਚ ਲਈ ਆ, ਤੇ ਜਿੰਨਾ ਚਿਰ ਗੱਡੀ ਚੱਲੀ ਗਈ ਲਈ ਚੱਲਾਂਗੇ, ਫਿਰ ਰਾਤ ਨੂੰ ਰਸਤੇ ਦੇ ਵਿੱਚ ਸਟੇ ਕਰਾਂਗੇ ਤੇ ਫਿਰ ਅਰਲੀ ਮਾਰਨਿੰਗ ਚੱਲ ਕੇ ਸਵੇਰੇ 9-10 ਵਜੇ ਤੱਕ ਆਪਾਂ ਜੈਸਲਮੇਰ ਪਹੁੰਚ ਜਾਂਗੇ, ਹਨਾ। ਫਿਰ ਉੱਥੋਂ ਦੇ ਵਿਊ ਤੁਹਾਡੇ ਨਾਲ ਤੇ ਉੱਥੋਂ ਦੀਆਂ ਝਾਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਹਨਾ ਜੀ ਆਪਾਂ ਫਿਰ। ਤੇ ਆਪਾਂ ਤਿਆਰੀ ਵਿਆਰੀ ਕਰਕੇ ਤੁਰ ਪਏ ਆ ਮਿੱਤਰੋ। ਤੇ ਆ ਮੇਰੇ ਨਾਲ ਮੇਰੇ ਚੋਬਰ ਮਗਰਲੇ ਬੈਠੇ ਆ, ਇੱਕ ਸਾਡਾ ਮੁੰਡਾ ਬਾਹਰੋਂ ਆਇਆ, ਇਹ ਅੰਗਰੇਜ਼ਾਂ ਦਾ ਭੁਲੇਖਾ ਜਿਹਾ ਪਾਉਂਦਾ, ਟੋਪੀਆਂ ਟਾਪੀਆਂ ਜਿਹੀਆਂ ਲਈਆਂ ਨੇ, ਹਨਾ, ਪੁੱਠੀਆਂ ਸਿੱਧੀਆਂ ਜਿਹੀਆਂ, ਯੋ ਜੋ ਸਿਰ ਪੀੜ ਹੁੰਦਾ।
ਸਿਰ ਬੜਾ ਪੀੜ ਹੁੰਦਾ ਪਿਆ ਜੀ।
ਤੇ ਇੱਕ ਮੁੰਡਾ ਸਾਡਾ ਆ ਬੈਠਾ, ਹਨਾ। ਤੇ ਠੀਕ ਆ ਵੀ ਦੋਸਤੋ, ਮਿਲਦੇ ਆ ਹੁਣ ਅੱਗੇ ਜਾ ਕੇ। ਤੇ ਆ ਪਹਾੜਾਂ ਦਾ ਨਜ਼ਾਰਾ, ਹਨਾ, ਇੱਥੇ ਨਾ ਜਦੋਂ ਸੂਰਜ ਵਿੱਚ ਵੜਦਾ ਨਾ, ਕਹਿਣ ਦਾ ਭਾਵ ਹੈ ਛਿਪਦਾ ਪਹਾੜਾਂ ਦੇ ਵਿੱਚ, ਉਦੋਂ ਨਜ਼ਾਰਾ ਥੋੜਾ ਵੱਖਰਾ ਹੁੰਦਾ ਵੇਖਣ ਵਾਲਾ।
ਪਹਾੜਾਂ ਦੇ ਵਿੱਚ।
ਤੇ ਬਾਕੀ ਠੀਕ ਆ ਯਾਰ ਵੀ ਸਮਾਂ ਕੱਢ ਕੇ ਬਾਈ ਗਏ ਸੀ, ਹਨਾ। ਹੁਣ ਜਦੋਂ ਤੁਹਾਨੂੰ ਪਤਾ ਹੀ ਆ ਵੀ ਦਵਾਈਆਂ ਦਾ ਕੰਮ ਵੀ ਚੱਲੀ ਜਾਂਦਾ ਰਹਿੰਦਾ ਤੇ ਕੁਛ ਇਦਾਂ ਦੇ ਕੰਮ ਦੇ ਕਾਰਨ ਹੀ, ਹਨਾ, ਬਾਹਰ ਅੰਦਰ ਜਾਣਾ ਪੈਂਦਾ, ਹਨਾ।
ਹਾਂ ਅੱਛਾ।
ਤੇ ਬਾਕੀ ਤੁਸੀਂ ਵੇਖ ਸਕਦੇ ਆ ਵਿਊ ਇੱਥੋਂ ਦਾ, ਬਹੁਤ ਸ਼ਾਨਦਾਰ ਵਿਊ ਆ, ਠੀਕ ਹੈ।